ਸਮਾਜ ਨਫਰਤ ਘੋੜਵਾਣੀ ਉਹਨੇ ਅੱਜ ਫੇਰ ਆਪਣਾ ਜਿਹੜਾ ਆ ਰੂਪ ਦਿਖਾਇਆ ਰੰਗ ਵੀ ਦਿਖਾਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਬੀਜੇਪੀ ਵੱਲੋਂ ਲਿਆਏ ਗੇ ਤਿੰਨ ਖਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ 7 ਦੇ 7 ਸੂਬੇ ਤੋਂ ਵੱਧ ਕਿਸਾਨ ਸ਼ਹੀਦ ਹੋਏ ਅਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਸਾਹਿਬ ਨੇ ਇਹ ਕਹੇ ਕਿ ਕਾਨੂੰਨ ਵਾਪਸ ਲੈ ਕਾਲੇ ਕਾਨੂੰਨ ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਇਹ ਕਾਲੇ ਕਾਨੂੰਨ ਨੂੰ ਕਿਹਦੀ ਜਿੱਤੀ ਵਾਪਸ ਲੈ ਪ੍ਰਧਾਨ ਮੰਤਰੀ ਨੂੰ ਨਹੀਂ ਲੱਗਿਆ ਤੇ ਅੱਜ ਉਹਨਾਂ ਦੀ ਮੈਂਬਰ ਪਾ ਕੇ ਮੈਂ ਜਿਹੜੀ ਕੰਗਨਾ ਰਣੋਤ ਹੈ ਜਿਹੜੀ ਸਮੇਂ-ਸਮੇਂ ਤੇ ਸਮਾਜ ਚ ਵੱਡੀਆਂ ਔਰਲੀ ਨਫਰਤ ਔਰਲੀ ਭਾਈਚਾਰਾ ਔਰਲੀ ਸ਼ੁਰੂਤ ਗਿਆਨਵਾਚੀ ਕਾਪੀ ਲਈ। ਬੜੇ ਮਤਲਬ ਇਸਤਰਾਤੀਓ ਤੇ ਬਿਆਨ ਹੁੰਦੇ ਆ ਕਿ ਜਿਹਨੂੰ ਸੁਣ ਕੇ ਮੈਨੂੰ ਲੱਗਾ ਇੱਕ ਵਾਰ ਤੇ ਹਾਲਾਤ ਬਣ ਕੇ ਸੀ ਇਹਨੇ ਕੋਈ ਕਸਮ ਨਹੀਂ ਛਕੀ ਮਾਤਲ ਤੇ ਪੰਜਾਬ ਦੇ ਖਰਾਬ ਸੀ ਭਾਈਚਾਰਾ ਉਹਦੀ ਦਰਾਰ ਤੋਂ। ਬੀਜੇਪੀ ਦੇ ਮੈਂਬਰ ਪਾਰਲੀਮੈਂਟ ਕੰਗਨਾ ਰਾਜ ਪ੍ਰਧਾਨ ਮੰਤਰੀ ਨੂੰ ਕੌਂਟਰਡਿਕਟ ਕਰ ਰਹੀ ਆ ਮੋਦੀ ਸਾਹਿਬ ਨੂੰ ਕਿ ਜਿਹੜੇ ਤਿੰਨ ਕਾਲੇ ਗਰੂਨ ਸੀ ਉਹ ਵਾਪਸ ਲਿਆਉਣੇ ਚਾਹੀਦੇ। ਤੇ ਮੇਰਾ ਸਵਾਲ ਆ ਜੀ ਪ੍ਰਧਾਨ ਮੰਤਰੀ ਜੀ ਨੂੰ ਮੋਦੀ ਸਾਹਿਬ ਨੂੰ ਜਾਂ ਤੇ ਪ੍ਰਧਾਨ ਮੰਤਰੀ ਕੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ ਜਾਂ ਉਹਦੀ ਮੈਂਬਰ ਪਾਰਲੀਮੈਂਟ ਗਲਤ ਹੈ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਹੀ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ ਜਦੋਂ ਜਦੋਂ ਬੀਜੇਪੀ ਦੇ ਨਫਰਤ ਫੋਣ ਵਾਲੇ ਜਿਹੜੇ ਟੂਲਸ ਐ ਤਮਾਮ ਜਿਹੜੇ ਸ਼ੂਗਤ ਇਹਨਾਂ ਨੇ ਰੱਖੇ ਆ ਜਿਹੜੇ ਜਿਹੜੇ ਬਿਆਨ ਦੇ ਕੇ ਸਮਾਜ ਚ ਨਫਰਤ ਪਹੁੰਚਾਉਂਦੇ ਆ ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ ਮੈਂ ਹੁਣ ਉਸੇ ਨਾਰਾਜ਼ ਹਾਂ ਮੈਂ ਉਸੇ ਬਾਤ ਨਹੀਂ ਕਰਨਾ ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ ਪਰ ਤੁਸੀਂ ਬਾਤ ਨਹੀਂ ਕਰਉਂਦੇ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ ਇੱਕ ਮੈਂਬਰ ਪਾਰਲੀਮੈਂਟ ਕੰਗਨਾ ਰੌਤ ਜਿਹੜੀ ਬੀਜੇਪੀ ਦੀ ਤੁਹਾੱਚ ਤੜੀ ਪਿਆ ਲੋਕ ਸਭਾ ਜੀ ਉਹ ਤੁਹਾਨੂੰ ਕੌਂਟਰਡਿਕਟ ਕਰਦੀ ਹੈ ਕਿਸਾਨਾਂ ਦੀ ਤੋਹੀਨ ਕਰਦੀ ਹੈ 700 ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜ਼ਾਕ ਉਡਾਰੀ ਹੈ ਤੇ ਪ੍ਰਧਾਨ ਮੰਤਰੀ ਦੀ ਬੋਲਣ ਨੂੰ ਤਿਆਰ ਕਿਹੜੇ ਵਾਲੇ ਪਾਸੇ ਜਾ ਰਹੇ ਨੇ ਪ੍ਰਧਾਨ ਮੰਤਰੀ ਇਹ ਸਾਡੇ ਪੰਜਾਬ ਦੇ ਵਿੱਚ ਮੈਨੂੰ ਵੈਸੇ ਤੇ ਬੜਾ ਤਰਸ ਹੁੰਦਾ ਜਲੇਵਾਲ ਸਾਹਿਬ ਤੇ ਆਜੀ ਉਹ ਕਹਿੰਦੇ ਪਿਛਲੇ ਦਿਨਾਂ ਚ ਕਿ ਆਨੇ ਨਾਲ ਲੋਤ ਨਾਲ ਅਸੀਂ ਸਹਿਮਤ ਨਹੀਂ ਆ ਸਾਡੀ ਮਜਬੂਰੀ ਹੈ ਅਸੀਂ ਕਰੀਏ ਕੀ ਕਿ ਰਵਨੀਤ ਬਿੱਟੂ ਵਰਗੇ ਸਾਡੇ ਤੇ ਬਿਠਾਤੇ ਆ ਜਿਹੜੇ ਪੰਜਾਬ ਚ ਸਭ ਤੋਂ ਫਲੌਪ ਤੇ ਨਿਚਲਾ સ્ਤੱਪੀ ਰਾਜਨੀਤਿਕ ਕਾਮਲੀ ਜਾਣੇ ਜਾਂਦੇ ਆ ਇਹ ਬੀਜੇਪੀ ਦੀ ਪੰਜਾਬ ਦੀ ਸਟੇਟ ਯੂਨਿਟ ਕਹਿ ਰਹੀ ਆ ਕਿ ਸਾਡੇ ਤੇ ਰਵਨੀਤ ਬਿੱਟੂ ਵਰਗੇ ਉਹ ਲੀਡਰ ਜਿਨ੍ਹਾਂ ਨੇ